ਇਹ ਇੱਕ ਟਰੈਕਟਰ ਦੇਖ ਰਹੇ ਹੋ ਕਾਲਾ ਸ਼ਾਹ, ਇਸ ਦੇ ਵਿੱਚ JCB ਦਾ ਜਿਹੜਾ ਇੰਜਨ ਲਵਾਇਆ ਹੋਇਆ ਬਈ ਨੇ, ਖਾਸ ਤੌਰ ਤੇ ਸਪੈਸ਼ਲ ਤਿਆਰ ਕਰਵਾਇਆ।
ਕਹਿੰਦਾ ਮੈਂ ਡਬਲ ਕਰ ਦੂੰਗਾ, ਡਬਲ ਦਾ ਗੋਲੇ ਕਰਦੇ ਨੇ, ਬੰਬ ਕਰਦੇ।
ਅੱਛਾ।
ਹੁਣ ਲਾਠੀਆਂ ਨਹੀਂ ਮਾਰਦੇ, ਹੁਣ ਸਿੱਧੀਆਂ ਗੋਲੀਆਂ ਮਾਰਦੇ ਆ।
ਹਾਂ, ਗੋਲੇ ਹੀ ਮਾਰਦੇ ਆ
ਔਰ ਉਹ ਵੀ ਉੱਪਰੋਂ ਨਹੀਂ ਮਾਰਦੇ ਵੀਰੇ, ਸਾਹਮਣੇ ਸਿੱਧੇ ਹੀ ਬੰਦੇ ਤੇ ਮਾਰਦੇ ਆ।
ਸਿੱਧੀ ਬੰਦੇ ਤੇ। ਤਾਂ ਇਸ ਪਾਸੇ ਬਈ ਨੇ ਸ਼ੀਲਡ ਜਿਹੜੀ ਹੈ ਲੋਹੇ ਦੀ ਪੱਕੀ ਲਵਾ ਦਿੱਤੀ, ਕਿਉਂਕਿ ਅਗਰ ਜੇ ਉਧਰੋਂ ਫਾਇਰ ਵੱਜੇਗਾ ਸਾਹਮਣੇ ਬੈਠੇ ਡਰਾਈਵਰ ਦੇ ਵੱਜ ਨਾ ਸਕੇ।
ਹੁਣ ਸਾਨੂੰ ਕੀ ਪਤਾ ਤਾਂ ਵੀ ਇਹ ਇਦਾਂ। ਸਾਨੂੰ ਤਾਂ ਪਹਿਲਾਂ ਜਦੋਂ ਪਿਛਲਾ ਅੰਦੋਲਨ ਹੋਇਆ ਸੀਗਾ, ਉਸ ਟਾਈਮ ਸਿਰਫ ਤਿੰਨ ਗੱਲਾਂ ਸੀਗੀਆਂ, ਇੱਕ ਗੋਲਾ ਤੋਂ ਆਪਣਾ ਟੀਅਰ ਗੈਸ ਹੋ ਗਿਆ, ਲਾਠੀ ਚਾਰਜ ਹੋ ਗਿਆ ਤੇ ਵਾਟਰ ਕੈਨਨ ਸੀਗਾ।
ਇਹ ਪੱਖਾ ਲਗਾ ਦਿੱਤਾ, ਅਗਰ ਜੇ ਅਥਰੂ ਗੈਸ ਦੇ ਗੋਲੇ ਦੇ ਧੂੰਆਂ ਆ ਰਿਹਾ ਉਹ ਅੱਗੇ ਵੱਲ ਨੂੰ ਡਰਾਈਵਰ ਸਾਈਡ ਨਾ ਆ ਸਕੇ।
ਤੇ ਜਦੋਂ ਉਹਨੂੰ ਲੱਗਦਾ ਨਾ ਵੀ ਇਹ ਕੁਝ ਕਰ ਰਿਹਾ ਹੈ, ਵੀ ਸਾਡਾ ਡਿਫੈਂਸ ਕਰ ਰਿਹਾ ਆਪਾਂ, ਤਾਂ ਟਾਰਗੇਟ ਉਹਨੂੰ ਕਰਦੇ ਆ। ਇੱਕ ਤਾਂ ਆਪਾਂ ਉੱਪਰ ਬੈਠੇ ਆ ਪਬਲਿਕ ਤੋਂ, ਪਰ ਉਹ ਸਿੱਧੇ ਸਿੱਧੇ ਛੱਡਦੇ ਆ ਗੋਲੇ।
ਜੀ। ਫਿਰ ਮੱਥੇ ਤੇ ਵੀ ਡਰ ਹੈ ਵੀ ਜੇ ਗੋਲੀ ਚਲਾਈ ਮੱਥੇ ਤੇ ਵੀ ਵੱਜ ਸਕਦੀ।
ਬਟ ਹੁਣ ਸ਼ੀਲਡ ਲੱਗ ਗਈ ਆਪਣੇ ਕੋਲੇ ਤਕੜੀ, ਇਹਦੇ 'ਚ ਗੋਲੀ ਮਾਰੂਗੇ ਨਾ ਬਈ ਗੋਲੀ ਵੀ ਨਿਕਲਣੀ ਹੈਗੀ। ਮੈਂ ਤੁਹਾਨੂੰ ਪੱਖੇ ਬਾਰੇ ਦੱਸ ਦੇਣਾ, ਜਿਹੜਾ ਪੱਖਾ ਇਹ 90.5 ਦਾ ਲਿਆ ਹੋਇਆ, ਅੰਬਾਲੇ ਤੋਂ ਲੈ ਕੇ ਦੇ ਗਏ ਬਜ਼ੁਰਗ 1000 ਰੁਪਏ 'ਚ।
ਅੱਛਾ। ਹੂੰ
ਜਦੋਂ ਇਹ ਐਨਕ ਲੱਗ ਗਈ, ਇਹਨੂੰ ਪਲਾਸਟਿਕ ਲੱਗੀ ਹੋਈ ਹੈ, ਇਹ ਅੱਖ 'ਚ ਬਿਲਕੁਲ ਧੂੰਆਂ ਨਹੀਂ ਜਾਣ ਦਿੰਦੀ, ਠੀਕ ਹੈ।
ਹੂੰ ਅੱਛਾ। ਹੂੰ
ਤੇ ਜੇ ਇੱਕ ਮਫਲਰ ਆਪਣੇ ਕੋਲੇ, ਇਹ ਦੋ ਤਿੰਨ ਵਾਰੀ ਮਾਰ ਲੈਂਦੇ ਆ, ਗਲ 'ਚ ਵੀ ਨਹੀਂ ਜਾਂਦਾ ਹੈਗਾ।
ਹੂੰ ਹੂੰ
ਹਰ ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਆਪਾਂ ਟਾਇਰ 'ਚ ਹਵਾ ਨਹੀਂ ਪਾਈ ਵੀ ਇਸ ਟਾਈਮ।
ਹੂੰ ਅੱਛਾ।
ਇੱਕ ਪੰਪ ਦਾ ਹਵਾ, ਮਤਲਬ ਇੱਕ ਪ੍ਰੈਸ਼ਰ ਦਾ ਵੀ ਨਹੀਂ ਹੈ ਹਵਾ 'ਚ, ਇਹਦੇ 'ਚ ਹਵਾ ਨਹੀਂ ਹੈਗੀ।
ਫਿਰ ਟਾਇਰ ਹਵਾ ਤੋਂ ਬਿਨਾਂ ਕਿਵੇਂ ਖੜੇ ਹੋਏ ਨੇ?
ਇਹ ਵੀ ਦੇਖੋ, ਬਸ ਇਹ ਦੱਸਣਾ ਨਹੀਂ ਆਪਾਂ ਨੇ, ਇਸ ਲਈ ਗੱਲ ਲੀਕ ਹੋ ਜਾਣੀ, ਫੌਜੀ ਕੋਲ ਚਲੀ ਜਾਣੀ ਹੈ।
ਵੀ ਮਤਲਬ ਭਾਵੇਂ ਉਧਰੋਂ ਫਾਇਰ ਮਾਰਨ, ਗੋਲੀ ਮਾਰਨ, ਹਵਾ ਨਹੀਂ ਨਿਕਲੇਗੀ, ਟਾਇਰ ਵਾਹੁੰਦੇ ਵਾਹੁੰਦੇ ਰਹਿਣਗੇ।
ਹਵਾ ਨਹੀਂ ਹੈਗੀ, ਉਹ ਜਦੀ ਪਤਾ ਲੱਗੂਗਾ ਮੌਕੇ ਤੇ ਵੀ ਕੀ ਹੁੰਦਾ। ਇਹਦੇ ਪਿੱਛੇ ਜਿਹੜਾ ਇਹਦਾ ਮਤਲਬ ਇਹਦੇ ਪਿੱਛੇ ਜੋ ਚੀਜ਼ ਹੋਈ ਉਸ ਟਾਈਮ ਮੌਕੇ ਤੇ ਫਸੀ ਹੋਈ, ਇਹ ਖਿੱਚ ਕੇ ਆਪਣੇ ਪਾਲੇ ਚ ਆਊਗਾ ਰੇਡਰਾਂ ਵਾਂਗੂ।
ਮਤਲਬ ਇਹ ਆ 500 ਮੀਟਰ, 300 ਮੀਟਰ, 400 ਮੀਟਰ। Auzar TV ਦੇ ਨਾਲ ਤੁਸੀਂ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਆ, ਜਿੱਥੇ ਕਿ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਿਹਾ। ਕਈ ਦਿਨਾਂ ਤੋਂ ਨੌਜਵਾਨ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੁਲਿਸ ਵਾਲਿਆਂ ਦੇ ਕੋਲ ਪਾਇਲਟ ਬੁਲਟਸ ਨੇ, ਅਥਰੂ ਗੈਸ ਦੇ ਗੋਲੇ ਨੇ, ਉਹਨਾਂ ਵੱਲੋਂ ਫਾਇਰ ਕੀਤੇ ਜਾਂਦੇ ਨੇ ਹਰਿਆਣਾ ਪੁਲਿਸ ਤੋਂ ਬਾਰਡਰ ਵਾਲੇ ਪਾਸਿਓਂ। ਪਰ ਕਿਤੇ ਨਾ ਕਿਤੇ ਉਸ ਨੂੰ ਲੰਘਾਉਣ ਦੇ ਵਾਸਤੇ, ਅੱਗੋਂ ਬੈਰੀਕੇਡ ਚੱਕਣ ਦੇ ਵਾਸਤੇ ਕੋਈ ਚੀਜ਼ ਚਾਹੀਦੀ ਹੈ। ਇਹ ਇੱਕ ਟਰੈਕਟਰ ਦੇਖ ਰਹੇ ਹੋ ਕਾਲਾ ਸ਼ਾਹ, ਇਸ ਦੇ ਵਿੱਚ JCB ਦਾ ਜਿਹੜਾ ਇੰਜਨ ਲਵਾਇਆ ਹੋਇਆ ਬਈ ਨੇ, ਖਾਸ ਤੌਰ ਤੇ ਸਪੈਸ਼ਲ ਤਿਆਰ ਕਰਵਾਇਆ। ਅਲੀਪੁਰ ਦੇ ਰਹਿਣ ਵਾਲੇ ਨੇ, ਮੋਹਾਲੀ ਏਅਰਪੋਰਟ ਤੋਂ ਹਰਦੇਵ ਸਿੰਘ ਦਾ ਟਰੈਕਟਰ ਹੈ। ਤੇ ਤੁਹਾਨੂੰ ਇਹ ਸਾਰੀ ਤਸਵੀਰ ਸਾਂਝੀ ਕਰਾਂਗੇ, ਟਰੈਕਟਰ ਦੇ ਵਿੱਚ ਖਾਸੀਅਤ ਕੀ ਹੈ ਤੇ ਕੀ ਕੁਝ ਖਿੱਚੇਗਾ ਜਦੋਂ ਅੱਗੇ ਵੱਲ ਲੰਘੇਗਾ। ਤਾਂ ਇਸ ਪਾਸੇ ਬਈ ਨੇ ਸ਼ੀਲਡ ਜਿਹੜੀ ਹੈ ਲੋਹੇ ਦੀ ਪੱਕੀ ਲਵਾ ਦਿੱਤੀ, ਕਿਉਂਕਿ ਅਗਰ ਜੇ ਉਧਰੋਂ ਫਾਇਰ ਵੱਜੇਗਾ ਸਾਹਮਣੇ ਬੈਠੇ ਡਰਾਈਵਰ ਦੇ ਵੱਜ ਨਾ ਸਕੇ। ਇਹ ਪੱਖਾ ਲਗਾ ਦਿੱਤਾ, ਅਗਰ ਜੇ ਅਥਰੂ ਗੈਸ ਦੇ ਗੋਲੇ ਦੇ ਧੂੰਆਂ ਆ ਰਿਹਾ ਉਹ ਅੱਗੇ ਵੱਲ ਨੂੰ ਡਰਾਈਵਰ ਸਾਈਡ ਨਾ ਆ ਸਕੇ। ਇਹ ਟਰੈਕਟਰ ਬੜੇ ਢੰਗ ਦੇ ਨਾਲ ਤਿਆਰ ਕਰਾਇਆ ਗਿਆ। ਹਰਦੇਵ ਬਾਈ ਸਾਡੇ ਨਾਲ ਨੇ, ਇਹ ਮੋਹਾਲੀ ਦੇ ਰਹਿਣ ਵਾਲੇ ਨੇ, ਏਅਰਪੋਰਟ ਦੇ ਕੋਲ ਘਰ ਹੈ ਇਹਨਾਂ ਦਾ, ਤੇ ਇਹਨਾਂ ਨੇ ਖਾਸ ਤੌਰ ਤੇ ਟਰੈਕਟਰ ਤਿਆਰ ਕਰਵਾਇਆ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਇਹ ਤਾਂ ਪਿੱਛੇ ਜਿਹੜਾ ਪੂਰਾ ਸਪੀਕਰ ਲੱਗਿਆ ਹੋਇਆ ਖਰਾਬ ਹੋ ਜਾਏਗਾ। ਕਹਿੰਦੇ ਹੁਣ ਇਹਦੀ ਸ਼ਹੀਦੀ ਪਵਾਵਾਂਗੇ, ਬੜਾ ਟਾਈਮ ਹੋ ਗਿਆ ਲੱਗੇ ਨੂੰ। ਹਰਦੇਵ ਬਾਈ, ਕੀ ਹਾਲ ਹੈ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ, ਕਿਵੇਂ ਹੋ?
ਬਹੁਤ ਵਧੀਆ।
ਹਾਂਜੀ।
ਕਾਲੇ ਝੋਟੇ ਦੀ ਆਪਾਂ ਪਹਿਲਾਂ ਵੀ ਸਟੋਰੀ ਕਰ ਚੁੱਕੇ ਹਾਂ ਤੇ ਅੱਜ ਫਿਰ ਇਹਦੇ ਬਾਰੇ ਦੱਸੋ। ਤੇ ਅੱਜ ਜਿਵੇਂ ਤੁਸੀਂ ਤਿਆਰੀ ਕੀਤੀ ਹੋਈ ਹੈ, ਸ਼ੀਲਡ ਸ਼ੂਲਡ ਲਵਾਈ ਹੋਈ ਆ।
ਹਾਂਜੀ ਹਾਂਜੀ।
ਤੇ ਇੱਥੇ ਪਹੁੰਚੇ ਹੋ, ਫਿਰ ਇਹ ਤਿਆਰੀ ਕਿਸ ਵਾਸਤੇ ਕਰ ਰਹੇ ਹੋ ਸਾਰੀ ਇਹ?
ਤਿਆਰੀ ਤਾਂ ਜੀ ਦੇਖੋ ਆਪਣੇ ਹੱਕਾਂ ਵਾਸਤੇ ਹੈ ਸਾਰੀ ਤਿਆਰੀ ਇਹ। ਸਾਡੇ ਹੱਕਾਂ ਦੇ, ਜਦੋਂ ਕਿਸਾਨ ਮਤਲਬ ਜਿਉਂਦਾ ਹੈ ਤਾਂ ਉਹਦੇ ਨਾਲ ਆਮ ਪਬਲਿਕ ਜਿਉਂਦੀ ਹੈ, ਜਿਹੜੇ ਗਰੀਬ ਬੰਦੇ ਆ ਉਹ ਵੀ ਜਿਉਂਦੇ ਆ। ਜਿਹੜੀ ਹੁਣ ਸਰਕਾਰ ਆ ਇਹਨਾਂ ਨੂੰ 2 ਰੁਪਏ ਕਿਲੋ ਕਣਕ ਦੇਈ ਜਾਂਦੀ ਹੈ, ਇਸੇ ਕਰਕੇ ਮੇਰੇ, ਕਿਉਂਕਿ ਕਿਸਾਨਾਂ ਤੋਂ ਸਸਤੀ ਲੈਂਦੇ ਆ ਇਹ। ਕਿਸਾਨਾਂ ਨੂੰ ਪੂਰਾ ਸਮਰਥਨ ਮੁੱਲ ਨਹੀਂ ਮਿਲ ਰਿਹਾ। ਜਿਹੜੀ ਸਵਾਮੀਨਾਥਨ ਰਿਪੋਰਟ ਹੈ ਉਹ ਵੀ ਨਹੀਂ ਲਾਗੂ ਹੋਈ। ਜਦ ਕਿ ਮੋਦੀ ਇਹ ਕਹਿੰਦਾ ਸੀਗਾ ਜਦੋਂ 14 ਜਾਣਾ, 14 'ਚ ਆਏ ਸੀ ਨਾ, ਕਹਿੰਦਾ ਮੈਂ ਡਬਲ ਕਰ ਦੂੰਗਾ। ਡਬਲ ਦਾ ਗੋਲੇ ਕਰਤੇ ਨੇ, ਬੰਬ ਕਰਤੇ।
ਅੱਛਾ।
ਹੁਣ ਲਾਠੀਆਂ ਨਹੀਂ ਮਾਰਦੇ, ਹੁਣ ਸਿੱਧੀਆਂ ਗੋਲੀਆਂ ਮਾਰਦੇ ਆ, ਔਰ ਉਹ ਵੀ ਉੱਪਰੋਂ ਨਹੀਂ ਮਾਰਦੇ ਵੀਰੇ, ਸਾਹਮਣੇ ਸਿੱਧੇ ਹੀ ਬੰਦੇ ਤੇ ਮਾਰਦੇ ਆ।
ਹਾਂ, ਗੋਲੇ ਹੀ ਮਾਰਦੇ ਆ। ਹਾਂ, ਸਿੱਧੀ ਬੰਦੇ ਤੇ।
ਇਹ ਡਬਲ ਕੰਮ ਕਰਤੇ ਇਹਨਾਂ ਨੇ।
ਮਤਲਬ ਡਬਲ ਨਹੀਂ, ਉਹ ਦੂਜਾ ਕੰਮ ਨਹੀਂ ਕੀਤਾ, ਇਹ ਡਬਲ ਕਰਤਾ। ਤੁਸੀਂ ਵੀ ਇਹ ਸ਼ੀਲਡ ਸ਼ੂਲਡ ਲਾਤੀ ਕਿ ਜੇ ਅਗਰ ਗੋਲੀ ਵੱਜਦੀ ਹੈ, ਉਧਰੋਂ ਪਾਇਲਟ ਬੁਲਟਸ ਵੱਜਦੀ ਹੈ ਤਾਂ ਤੁਸੀਂ ਬਚਾਅ ਕਰ ਸਕੋ।
ਹਾਂਜੀ
ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਕਿ ਪੱਖਾ ਲਾ ਲਈਏ, ਇਹ ਚੀਜ਼ਾਂ ਕਰ ਲਈਏ ਫਿਰ?
ਬਾਈ, ਮੌਕੇ ਤੇ ਦੇਖੋ ਪਤਾ ਕੀ ਹੈ, ਇਹ ਸਾਰੀ ਜੋ ਵੀ ਗੱਲਾਂ ਕਰਦੇ ਆਪਾਂ ਉਰੇ, ਜੋ ਵੀ ਨਵੇਂ ਨਵੇਂ ਹਾਂ ਸਿਚੁਏਸ਼ਨ ਦੇਖਦੇ ਆ।
ਦੇਖ ਕੇ ਸਿਚੁਏਸ਼ਨ।
ਹੁਣ ਸਾਨੂੰ ਕੀ ਪਤਾ ਵੀ ਇਹ ਇਦਾਂ, ਸਾਨੂੰ ਤਾਂ ਪਹਿਲਾਂ ਜਦੋਂ ਪਿਛਲਾ ਅੰਦੋਲਨ ਹੋਇਆ ਸੀਗਾ ਉਸ ਟਾਈਮ ਸਿਰਫ ਤਿੰਨ ਗੱਲਾਂ ਸੀਗੀਆਂ, ਇੱਕ ਗੋਲਾ ਤੋਂ ਆਪਣਾ ਟੀਅਰ ਗੈਸ ਹੋ ਗਿਆ, ਲਾਠੀ ਚਾਰਜ ਹੋ ਗਿਆ ਤੇ ਵਾਟਰ ਕੈਨਨ ਸੀਗਾ। ਇਹ ਤਿੰਨ ਚੀਜ਼ਾਂ ਸੀਗੀਆਂ।
ਵਾਟਰ ਕੈਨਨ।
ਪਰ ਜਦੋਂ ਹੁਣ ਪਹਿਲੇ ਦਿਨ ਉਰੇ ਆਏ ਆ, ਉਹ ਜਿਹੜੇ ਬੰਬ ਮਾਰਦੇ ਆ ਉਹਨਾਂ ਦੇ ਛਰਲੇ ਨਿਕਲਦੇ ਆ, ਉਹ ਨੁਕਸਾਨ ਕਰਦੇ ਆ। ਤੇ ਉਹ ਚਲੋ ਉੱਪਰ ਦਾ ਕੀ ਮਾਰਨਾ, ਹੁਣ ਸਿੱਧੇ ਮਾਰਨ ਲੱਗ ਗਏ ਇਹ। ਇੱਕੋ ਐਡਾ ਗੋਲਾ ਰਬੜ ਦਾ, ਜੇ ਉਹ ਸਿੱਧਾ ਆ ਕੇ ਵੱਜੇ, ਹਿੱਟ ਕਰੇ ਤਾਂ ਉਹ ਉਡਾ ਦਿੰਦਾ। ਜਿਵੇਂ ਹੁਣ ਆਪਣੇ ਕਈ ਕਿਸਾਨ ਮੁੰਡਿਆਂ ਦੇ, ਜਿਹੜੇ ਆਪਣੇ ਨੌਜਵਾਨ ਮੁੰਡੇ ਆ, ਅੱਖਾਂ ਖਰਾਬ ਹੋ ਗਈਆਂ, ਇੱਕ ਦੀਆਂ ਉਂਗਲਾਂ ਉੜ ਗਈਆਂ। ਤੇ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਵੀ ਕੋਈ ਆਪਾਂ ਨੇ ਹਵਾ ਉੱਧਰੋਂ ਤੱਕਣੀ ਹੈ, ਜਦੋਂ ਗੋਲੇ ਗੇਰਦੇ ਆ, ਜਦੋਂ ਉਰੇ ਹਵਾ ਖੜੀ ਹੁੰਦੀ ਹੈ ਬਹੁਤ ਟਾਈਮ ਧੂੰਆਂ ਇੱਥੇ ਰਹਿੰਦਾ, ਤੇ ਜਦੋਂ ਆਪਾਂ ਪੱਖਾ ਚਲਾਉਂਦੇ ਹਾਂ ਇਹ ਹਵਾ ਇੱਕਦਮ ਪਰੇ ਭੇਜ ਦਿੰਦੇ ਆ।
ਪਿੱਛੇ ਭੇਜ ਦਿੰਦੇ ਬਾਈ।
ਤੇ ਜਦੋਂ ਉਹਨੂੰ ਲੱਗਦਾ ਨਾ ਵੀ ਇਹ ਕੁਝ ਕਰ ਰਿਹਾ ਵੀ ਸਾਡਾ ਡਿਫੈਂਸ ਕਰ ਰਿਹਾ ਆਪਾਂ, ਤਾਂ ਟਾਰਗੇਟ ਉਹਨੂੰ ਕਰਦੇ ਆ। ਇੱਕ ਤਾਂ ਆਪਾਂ ਉੱਪਰ ਬੈਠੇ ਹਾਂ ਪਬਲਿਕ ਤੋਂ, ਪਰ ਉਹ ਸਿੱਧੇ ਸਿੱਧੇ ਛੱਡਦੇ ਆ ਗੋਲੇ।
ਜੀ।
ਹੁਣ ਕੱਲ੍ਹ ਚੱਲ
ਇੱਧਰ ਪਿੱਛੋਂ ਫਿਰ ਮੱਥੇ ਤੇ ਵੀ ਡਰ ਹੈ ਵੀ ਜੇ ਗੋਲੀ ਚਲਾਈ ਮੱਥੇ ਤੇ ਵੀ ਵੱਜ ਸਕਦੀ।
ਬਟ ਹੁਣ ਸ਼ੀਲਡ ਲੱਗ ਗਈ ਆਪਣੇ ਕੋਲੇ ਤਕੜੀ, ਇਹਦੇ 'ਚ ਗੋਲੀ ਮਾਰੂਗੇ ਨਾ ਬਾਈ, ਗੋਲੀ ਵੀ ਨਿਕਲਣੀ ਹੈਗੀ ਨਾ, ਬਿਲਕੁਲ ਨਹੀਂ ਨਿਕਲਦੀ ਹੁਣ।
ਅੱਛਾ, ਕਿ ਇੱਕ ਜਿਵੇਂ ਇੱਕ ਲਾਈਨਾਂ ਨੇ ਗੀਤ ਦੀਆਂ ਕਿ ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਇਹ ਟਰੈਕਟਰ ਬਹੁਤ ਮਹਿੰਗਾ, JCB ਦਾ ਇੰਜਨ ਲਵਾਇਆ ਹੋਇਆ। ਇੱਥੇ ਜੇ ਨੁਕਸਾਨ ਹੋ ਗਿਆ ਉਹਦਾ ਡਰ ਨਹੀਂ ਹੈਗਾ? ਜੱਟ ਤਾਂ ਵੈਸੇ ਬੜਾ ਪਿਆਰ ਕਰਦਾ ਆਪਣੇ ਸਾਧਨਾਂ ਨੂੰ, ਟਰੈਕਟਰਾਂ ਨੂੰ।
ਨਹੀਂ ਨਹੀਂ ਬਾਈ, ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈਗੀ ਨਾ। ਜਦੋਂ ਸਾਡੇ ਤੇ ਗੱਲ ਇਹੀ ਆ ਗਈ ਵੀਰ, ਜੇ ਹਮਾਰੇ ਪਾਸ ਟਰੈਕਟਰ ਨਹੀਂ ਰਹੇ ਟਰੈਕਟਰ ਕਾਹਤੇ ਹੈਗੇ?
ਹੂੰ
ਕਿਉਂਕਿ ਸਾਡੇ ਜਿਹੜੇ ਬਾਬੇ ਪੜਦਾਦੇ ਨੇ ਉਹਨਾਂ ਪੂਰੀ ਮਿਹਨਤਾਂ ਕਰੀਆਂ, ਉਹਨਾਂ ਕੋਲ ਜ਼ਮੀਨਾਂ ਦੀਆਂ। ਉਸ ਟਾਈਮ ਮਹਿੰਗਾਈ ਵੀ ਘੱਟ ਦੀ। ਹੁਣ ਖਾਦ ਖੁਰਾਕਾਂ ਮਹਿੰਗੀਆਂ ਹੋ ਗਈਆਂ, ਖੇਤੀ ਮਾ ਬਚਦਾ ਕੁਝ ਨਹੀਂ। ਠੀਕ ਹੈ, ਹੁਣ ਟਰੈਕਟਰ ਦਾ ਆਪਾਂ ਪੂਰਾ ਜ਼ੋਰ ਲਵਾਉਣਾ ਹੈ। ਟਰੈਕਟਰ ਦਾ ਤੁਸੀਂ ਗੱਡੀ ਵੀ ਦੇਖੀ ਸੀ ਪਿਛਲੀ ਵਾਰ ਆਪਾਂ ਨਾ ਗੱਡੀ, ਉਹ ਵੀ ਖੜੀ ਆ ਫੋਰਚੂਨਰ, ਹੁੱਕ ਲਾਈ ਹੋਈ ਆ ਉਹਦੇ ਵੀ, ਆਪਾਂ ਨੇ ਪੂਰੀ ਤਿਆਰੀ ਆ, ਉਹਦਾ ਖੁੱਲੀ ਨਹੀਂ ਆਪਾਂ ਨੇ ਸਾਲ ਦੀ ਇੱਦਾਂ ਐਵੇਂ ਲੱਗੀ ਵੀ ਆ।
ਜੀ ਜੀ ਜੀ
ਜੇ ਆਪਾਂ ਰੂਟ ਅੱਗੇ ਲੰਬਾ ਚਲਾ ਗਿਆ ਬਾ ਫਿਰ ਲੋਡ ਕਰਕੇ ਲੈ ਜੂਗੇ ਇਹਨੂੰ, ਜਾਂ ਕੋਈ ਰਾਸ਼ਨ ਪਾਣੀ ਲੈ ਕੇ ਜਾਣਾ ਉਹਦੇ ਪਿੱਛੇ ਟਰਾਲੀ ਪਾ ਲੈਣੀ ਆਪਾਂ ਨੇ। ਤੋਂ ਹੁਣ ਜਿੰਨੇ ਵੀ ਆਪਣੇ ਕੋਲ ਮਸ਼ੀਨਰੀ ਆ, ਸੰਦ ਹੈ, ਹੁਣ ਇਹ ਜਿਹੜਾ ਪੱਖਾ ਲੱਗਿਆ ਵਾ ਤੁਸੀਂ ਪਿੱਛੇ ਦੇਖਿਆ, ਇਹਦੇ ਘੱਟੋ ਘੱਟ ਵੀ ਇਹਨੂੰ 10-12 ਸਾਲ ਹੋ ਗਏ ਯੂਜ਼ ਹੀ ਨਹੀਂ ਕਰਿਆ ਹੈਗਾ ਕਦੇ।
ਅੱਛਾ।
ਕਦੇ ਨਹੀਂ ਵਰਤਿਆ, ਕਿਉਂਕਿ ਹੁਣ ਜਿਹੜਾ ਮੰਡੀ ਮਾ ਲੈ ਕੇ ਜਾਂਦੇ ਝਾਰਨ ਲੱਗ ਕੇ ਜਾਂਦਾ।
ਹੂੰ
ਪਹਿਲਾਂ ਘੱਟ ਦਾ ਸਿਸਟਮ ਹੈ ਨਾ, ਹੁਣ ਟੈਕਨੋਲੋਜੀ ਵੱਧ ਗਈ ਤਾਂ ਲੋੜ ਨਹੀਂ ਪੈਂਦੀ ਦੀ, ਤਾਂ ਹੁਣ ਇਹ ਕੱਢਣੇ ਪੈ ਗਏ ਸਾਨੂੰ ਪੁਰਾਣੇ ਪੁਰਾਣੇ।
ਹੂੰ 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 ਹੁਣ ਉਹ ਜਿਹੜੇ ਜਿਹੜੇ ਦਾਦਿਆਂ ਪੜਦਾਦਿਆਂ ਨੇ ਜੋੜੇ ਹੋਏ ਨੇ, ਉਹ ਇੱਥੇ ਲਿਆਉਣੇ ਪੈ ਗਏ ਵੀ ਹੁਣ ਇੱਥੇ ਵਰਤਾਂਗੇ ਪੁਰਾਣੇ।
ਹਾਂ ਬਾਈ ਬਿਲਕੁਲ, ਹਾਂ ਬਾਈ ਬਿਲਕੁਲ।
ਉਹ ਕਹਿੰਦੇ ਪੁਰਾਣਾ ਤਾਂ ਕਹਿੰਦੇ ਸੋਨਾ ਬਹੁਤ ਮਹਿੰਗਾ ਹੁੰਦਾ, ਇਹ ਸੋਨਾ ਫਿਰ ਲਿਆਏ ਤੁਸੀਂ ਇੱਥੇ।
ਹੁਣ ਜਿਹੜਾ ਮੈਂ ਤੁਹਾਨੂੰ ਪੱਖੇ ਬਾਰੇ ਦੱਸ ਦੇਣਾ, ਜਿਹੜਾ ਪੱਖਾ ਇਹ ਸਨ 90 ਦਾ ਲਿਆ ਹੋਇਆ, ਅੰਬਾਲੇ ਤੋਂ ਲੈ ਕੇ ਦੇ ਗਏ ਬਜ਼ੁਰਗ 1000 ਰੁਪਏ 'ਚ।
ਅੱਛਾ। ਹੂੰ। ਅੱਛਾ।
ਹੁਣ ਜੇ ਟਾਈਮ ਜਿਹਨੂੰ ਬਣਾਉਂਗੇ 7-8 ਹਜ਼ਾਰ ਦਾ ਬਣੂਗਾ, ਸ਼ਾਇਦ 10,000 ਦਾ ਹੀ ਬਣ ਜੇ, ਕਿਉਂਕਿ ਇੰਨੀ ਮਹਿੰਗਾਈ ਹੋ ਗਈ।
ਹੂੰ ਹੂੰ।
ਪਰ ਇਹ ਕੰਮ ਪੂਰਾ ਦੇ ਰਿਹਾ।
ਅੱਛਾ।
ਮਿੰਟ ਕੱਲ੍ਹ ਸਾਡੇ ਤੇ ਫਾਇਰ ਦੇ ਗੋਲੇ ਚੱਲੇ ਉਧਰੋਂ, ਪਰ ਮਿੰਟੋ ਮਿੰਟੀ ਧੂੰਆਂ।
ਹੂੰ।
ਇੱਕ ਇਹ ਆਪਣੇ ਕੋਲੇ ਐਨਕਾਂ ਗਈਆਂ, ਇਹ ਵੀ ਉਰੇ ਸੇਵਾ ਕਰਕੇ ਬੰਦੇ।
ਅੱਛਾ।
ਜਦੋਂ ਇਹ ਐਨਕ ਲੱਗ ਗਈ, ਇਹਨੂੰ ਪਲਾਸਟਿਕ ਲੱਗੀ ਹੋਈ ਹੈ, ਇਹ ਅੱਖ 'ਚ ਬਿਲਕੁਲ ਧੂੰਆਂ ਨਹੀਂ ਜਾਣ ਦਿੰਦੀ।
ਹੂੰ। ਅੱਛਾ।
ਠੀਕ ਹੈ, ਤੇ ਜੇ ਇੱਕ ਮਫਲਰ ਆਪਣੇ ਕੋਲੇ, ਇਹ 2-3 ਵਾਰੀ ਮਾਰ ਲੈਂਦੇ ਆ, ਗਲ 'ਚ ਵੀ ਨਹੀਂ ਜਾਂਦਾ ਹੈਗਾ।
ਹੂੰ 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 ਹੂੰ
ਪਰ ਜਿਹੜੇ ਕਿਸੇ ਦੇ ਗਲ 'ਚ ਚਲੇ ਜਾਵੇ ਧੂੰਆਂ, ਇੱਕ ਚੁਟਕੀ ਨੂਣ ਦੀ ਖਾ ਲਿਓ।
ਹੂੰ।
ਤੁਸੀਂ ਵੀ ਰਿਪੋਰਟਿੰਗ ਕਰਨੀ ਹੈ, ਕਿਉਂਕਿ ਐਤਵਾਰ ਨੂੰ ਤਾਂ ਗਾਹ, ਸੋਮਵਾਰ ਨੂੰ ਗਾਹ ਪੂਰਾ ਹੀ ਪੈਣਾ।
ਜੀ ਜੀ। ਅੱਛਾ, ਮੀਟਿੰਗ ਦਾ ਜੇ ਸਿੱਟਾ ਸਿੱਟਾ ਨਾ ਨਿਕਲਿਆ ਤੇ ਗਾਹ ਪਏਗਾ।
ਜੇ ਮਤਲਬ ਨਾ ਜੇ ਹੱਲ ਨਾ ਨਿਕਲਿਆ, ਮੈਂ ਤੁਹਾਨੂੰ ਤਰੀਕਾ ਦੱਸ ਦਿੰਦਾ ਬਚਣੇ ਦਾ।
ਹੂੰ ਹੂੰ
ਤੁਸੀਂ ਸਿਰਫ ਨੂਣ ਰੱਖਿਓ ਆਪਣੇ ਕੋਲ, ਇੱਕ ਆਪਣੇ ਉਰੇ ਲਾ ਲਿਓ ਕੋਲਗੇਟ, ਜਿਹੜੀ ਸਕਿਨ ਤੇ ਜਲਨ ਹੁੰਦੀ ਹੈ।
ਹੂੰ ਹੂੰ ਹੂੰ
ਅੱਖ ਨਹੀਂ ਮਲਣੀ ਕਿਸੇ ਨੇ ਵੀ, ਅੱਖ 'ਚ ਆਪਾਂ ਪਾਣੀ ਰੱਖਿਓ, ਨਾਲ ਦੀ ਨਾਲ ਪਾਣੀ ਮਾਰ ਲਿਓ, ਅੱਖ ਦੀ ਜਲਨ ਖਤਮ ਹੋ ਜੂਗੀ।
ਹੂੰ ਹੂੰ
ਗੈਲ ਆਦੀ ਦੋ ਚੁਟਕੀਆਂ ਖਾਓ ਨੂਣ ਦੀਆਂ, ਗਲ ਵੀ ਠੀਕ ਹੋ ਜੂਗਾ।
ਹੂੰ।
ਘੈਂਟ ਮਤਲਬ ਰਿਕਾਰਡਿੰਗ ਹੋਊਗੀ ਤੁਹਾਡੀ, ਤੁਹਾਡਾ ਗਲ ਨਹੀਂ ਬੈਠੂਗਾ।
ਮਤਲਬ ਇਹ ਨੁਕਤੇ ਤੁਸੀਂ ਸਾਰੇ ਲੈ ਲੈਣੇ। ਤੇ ਇਹ JCB ਦਾ ਵਾਲਾ ਜਿਹੜਾ ਟਰੈਕਟਰ ਤੁਸੀਂ ਤਿਆਰ ਕਰਾਇਆ ਇੱਥੇ ਲੈ ਕੇ ਆ ਗਏ, ਹੋਰ ਵੀ ਬੜੇ ਨੌਜਵਾਨਾਂ ਨੇ ਤਿਆਰ ਕਰਾਏ ਹੋਏ ਨੇ।
ਹਾਂਜੀ ਹਾਂਜੀ
ਇਹ ਜਦੋਂ ਫਿਰ ਉੱਥੋਂ ਬੈਰੀਗੇਟਿੰਗ ਖਿੱਚੇਗਾ, ਟੋ ਕਰਨਾ ਜਾਂ ਕੁਝ ਕਰਨਾ, ਉਹ ਕਿਵੇਂ ਕਰੋਗੇ ਫਿਰ? ਨਾਲ ਕੋਈ ਕੰਡਕਟਰ ਵੀ ਰੱਖੋਗੇ ਜਿਹੜਾ ਨਾਲ ਦੀ ਨਾਲ ਪਾਵੇ?
ਬਾਈ, ਕਨੈਕਟਰ ਦਾ ਯਾਰ ਕਹਿਣ ਦੀ ਕਿਸੇ ਨੂੰ ਲੋੜ ਨਹੀਂ ਪੈਣੀ ਉਰੇ, ਉੱਥੇ ਤਾਂ ਉਹ ਕਹਿੰਦੇ ਬਾ ਤੁਸੀਂ ਟਰੈਕਟਰ ਲਿਆਓ, ਸੰਗਲ ਸੁੰਗਲ ਸਭ ਆਪੇ ਪਾ ਦੇਣੇ।
ਆਪ ਹੀ ਉੱਥੇ ਜਾ ਕੇ ਤਾਂ ਜਿਹੜੇ ਸੰਗਲ ਮੈਂ ਦੇਖ ਰਿਹਾ ਸੀ ਅੱਗੇ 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 ਸੰਗਲ ਪਾਇਆ ਹੋਇਆ।
ਜੋਧੇ ਬਹੁਤ ਆ ਉਰੇ, ਜਦ ਏਸੀ ਕਰਕੇ ਰੱਖਿਆ ਵਾ, ਜੋਧੇ ਬਹੁਤ ਆ ਮਾਰੇ ਪਾ।
ਹਾਂ।
ਕਿਸੇ ਨੂੰ ਇਹ ਯਾਰ ਦੇਖੋ, ਜੇ ਤਾਂ ਆਪਾਂ ਘਰਾਂ ਕੰਮ ਕਰਦੇ ਆ ਫਿਰ ਤਾਂ ਆਪਾਂ ਕਿਸੇ ਨੂੰ ਬੁਲਾਉਣਾ ਬਈ ਆ ਜਾ, ਉਰੇ ਕਿਸੇ ਨੂੰ ਨਹੀਂ ਕਹਿਣਾ।
ਹੂੰ ਹੂੰ
ਉਹ ਕਹੋਗੇ ਵੀ ਟਰੈਕਟਰ ਆ ਗਿਆ ਬਈ ਲਾ, ਤੇਰੇ ਪਿੱਛੇ ਲਾਣੇ ਹੁੱਕ ਦੇ ਭੈਣ ਚ ਬਸ। ਔਰ ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਆਪਾਂ ਟਾਇਰ 'ਚ ਹਵਾ ਨਹੀਂ ਪਾਈ ਵੀ ਇਸ ਟਾਈਮ,
ਹੂੰ। ਅੱਛਾ।
ਇੱਕ ਪੰਪ ਦਾ ਹਵਾ, ਮਤਲਬ ਇੱਕ ਪ੍ਰੈਸ਼ਰ ਦਾ ਵੀ ਨਹੀਂ ਹੈ ਹਵਾ 'ਚ, ਇਹਦੇ 'ਚ ਹਵਾ ਨਹੀਂ ਹੈਗੀ।
ਹੂੰ ਹੂੰ।
ਇਹ ਫਿਰ ਟਾਇਰ ਹਵਾ ਤੋਂ ਬਿਨਾਂ ਕਿਵੇਂ ਖੜੇ ਹੋਏ ਨੇ?
ਇਹ ਵੀ ਦੇਖੋ, ਬਸ ਇਹ ਦੱਸਣਾ ਨਹੀਂ ਆਪਾਂ ਨੇ, ਇਸ ਲਈ ਗੱਲ ਲੀਕ ਹੋ ਜਾਣੀ, ਫੌਜੀ ਕੋਲ ਚਲੀ ਜਾਣੀ ਹੈ।
ਅੱਛਾ ਕਿ
ਇਹ ਆਪਣੇ ਕੋਲ ਸਿਸਟਮ ਹੈਗਾ। ਇਹ ਆਪਣੇ ਪੰਜਾਬ 'ਚ ਬਹੁਤ ਹੈ, ਆਮ ਹੈ ਪੰਜਾਬ 'ਚ, ਹਰਿਆਣੇ 'ਚ ਜਿਹੜੇ ਬੰਦੇ
ਇਹ ਕਿਵੇਂ ਪੋਸੀਬਲ ਹੋ ਗਿਆ ਹਵਾ ਤੋਂ ਬਿਨਾਂ? ਕੋਈ ਸਾਇੰਸ ਦੀ ਗੱਲ ਹੈ ਇਸ 'ਚ?
ਬਿਲਕੁਲ ਬਿਲਕੁਲ, ਇਹੀ ਤਾਂ ਗੱਲ ਹੈ ਵੀਰ। ਹਾਂ, ਇਹ ਕਿਸੇ ਕਿਸੇ ਨੂੰ ਗੱਲ ਪਤਾ, ਇਹ ਮਾਰੇ ਵੀ ਇੱਕ ਦੇਸੀ ਫਾਰਮੂਲਾ ਇਹ।
ਅੱਛਾ।
ਮੈਂ ਆਪਾਂ ਦੇਖੋ ਤੁਹਾਡੇ ਚੈਨਲ 'ਚ ਮੈਂ ਫੁਕਰੀ ਮਾਰ ਦਵਾਂ ਜਾਂ ਝੂਠ ਬੋਲ ਦਵਾਂ, ਲੱਗਣਾ ਲੋਕਾਂ ਨੂੰ ਲੱਗਣਾ ਵੀ ਯਾਰ ਨਾਈਟ੍ਰੋਜਨ ਗੈਸ ਹੋ ਗਈ, ਲੋਕਾਂ ਨੂੰ ਨਹੀਂ ਪਤਾ ਵੀ ਇਹ ਤਾਂ ਨਾਈਟ੍ਰੋਜਨ ਗੈਸ ਹੈ ਜਾਂ ਸਿੰਪਲ ਗੈਸ ਹੋਆ, ਪਰ ਉਹਨੂੰ ਇਹ ਨਹੀਂ ਪਤਾ ਵੀ ਤੇ ਤੀਆ ਰਸਤਾ, ਚੌਥਾ ਰਸਤਾ, ਹੋਰ ਕਿਹੜੇ ਕਿਹੜੇ ਰਸਤੇ ਆ। ਸਾਨੂੰ ਚਾਰ ਪੰਜ ਤਰੀਕੇ ਪਤਾ ਹੈ ਵੀ ਜੇ ਟਾਇਰਾਂ 'ਚ ਹਵਾ ਨਹੀਂ ਰੱਖਣੀ ਤਾਂ ਕਿਵੇਂ ਚਲਾਉਣਾ ਹੈ।
ਅੱਛਾ।
ਹਾਂ।
ਇਹ ਤਾਂ ਵੀ ਮਤਲਬ ਭਾਵੇਂ ਉਧਰੋਂ ਫਾਇਰ ਮਾਰਨ, ਗੋਲੀ ਮਾਰਨ, ਹਵਾ ਨਹੀਂ ਨਿਕਲੇਗੀ, ਟਾਇਰ ਵਾਹੁੰਦੇ ਵਾਹੁੰਦੇ ਰਹਿਣਗੇ।
ਉਹ ਜਦੀ ਪਤਾ ਲੱਗੂਗਾ ਮੌਕੇ ਤੇ ਵੀ ਕੀ ਹੁੰਦਾ।
ਅੱਛਾ, ਇਹ ਟਾਇਰ ਫਟਣਗੇ ਨਹੀਂ ਜੇ ਗੋਲੀ
ਫਟਦਾ ਨਹੀਂ ਟਾਇਰ, ਸੌਖਾ ਜਾ, ਜੇ ਉੱਥੇ ਲੱਗ ਵੀ ਗਿਆ ਨਾ ਫਾਇਰ, ਕੋਈ ਹੋ ਵੀ ਗਿਆ, ਚਲੋ ਰੱਬ ਨੂੰ ਨਿੱਕੀ ਹੋ ਗਈ ਗੱਲ ਅਭੀ ਨਵੀ, ਟਰੈਕਟਰ ਉੱਤੋਂ ਲੈ ਕੇ ਉਰੇ ਤੱਕ ਆਰਾਮ ਨਾਲ ਆਊਗਾ।
ਅੱਛਾ।
ਇਹ ਨਹੀਂ ਹੈ ਵੀ ਇਹ ਨਹੀਂ ਹੈ ਵੀ ਉੱਤੇ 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 ਪਟਾਕਾ ਵੱਜਿਆ, ਉੱਤੇ ਠੁੱਸ ਹੋ ਗਿਆ ਵੀ ਟਰੈਕਟਰ ਉੱਥੇ ਖੜ ਗਿਆ।
ਉੱਥੇ ਦਬ ਜਾਏਗਾ।
ਨਾ ਨਾ ਨਾ।
ਮਤਲਬ ਇਹ ਆ 500 ਮੀਟਰ, 300 ਮੀਟਰ, 400 ਮੀਟਰ।
ਇਹਦੇ ਪਿੱਛੇ ਜੋ ਚੀਜ਼ ਹੋਈ ਉਸ ਟਾਈਮ ਮੌਕੇ ਤੇ ਫਸੀ ਹੋਈ, ਇਹ ਖਿੱਚ ਕੇ ਆਪਣੇ ਪਾਲੇ ਚ ਆਊਗਾ ਰੇਡਰਾਂ ਵਾਂਗੂ। ਉੱਥੇ ਨਹੀਂ ਰੁਕਦਾ, ਉਹਨਾਂ ਦੇ ਪਾਲੇ 'ਚ ਨਹੀਂ ਰੁਕਦਾ ਬਸ।
ਪਾਲੇ ਜਾ ਕੇ ਝੰਡੀ ਕਰੇਗਾ ਆਪਦੇ।
ਪਾਲੇ ਜਾ ਕੇ ਉਹ ਨੰਬਰ ਲੈ ਕੇ ਆਊਗਾ ਵੀ ਜੋ ਉਸ ਟਾਈਮ ਮੌਕੇ ਦੇ ਉੱਪਰ ਪਿਆ ਹੋਇਆ।
ਠੀਕ ਆ।
ਬਸ ਸਿੱਧੀ ਗੱਲ ਆ ਬਈ, ਬਾਕੀ ਦਮਣੇ ਦੁਮਣੇ ਵਾਲਾ ਕੰਮ ਕੋਈ ਨਹੀਂ ਹੈਗਾ।
ਠੀਕ ਆ।
ਬਾਕੀ ਆਪਾਂ ਇਹਨਾਂ ਦੇ ਮਿਰਚਾਂ ਵੀ ਲੜਾ ਲੜਾ ਦੇਣੀਆਂ।
ਅੱਛਾ, ਇਧਰੋਂ ਮਿਰਚਾਂ ਵੀ ਭੇਜੋਗੇ?
ਪੂਰਾ ਕਰੂੰਗਾ ਯਾਰ। ਇਹਨਾਂ ਦੇ ਅਸਲ 'ਚ ਇਹਨਾਂ ਦੇ ਸਾਲੇ ਤੇ ਭੂਤ ਚੜਿਆ ਹੋਇਆ, ਉਹ ਤਾਰਨਾ ਇਹਨਾਂ ਦੇ ਉੱਪਰ ਤੇ।
ਹਾਂ, ਮਿਰਚਾਂ ਮਾਰਨੀਆਂ।
ਸਿਰਮਾ ਭੂਤ ਚੜ ਗਿਆ ਨਾ ਕਿ ਪਾਵਰ ਦਾ।
ਅੱਛਾ। ਹਾਂ।
ਉਹ ਅਸੀਂ ਮਿੰਟੋ ਮਿੰਟੀ ਧਾਰ ਦੇਣਾ, ਜਿਵੇਂ ਜਿਵੇਂ ਹੀ ਉੱਤੀ ਦਈ, ਬਸ ਕੰਮ ਹੋ ਗਿਆ ਇਹਨਾਂ ਦਾ। ਹਾਂ।
ਠੀਕ ਹੈ, ਬਹੁਤ ਸ਼ੁਕਰੀਆ। ਹਰਦੇਵ ਬਾਈ ਸਾਡੇ ਨਾਲ ਸੀਗੇ। ਟਰੈਕਟਰ ਬੜਾ ਰੀਝ ਦੇ ਨਾਲ ਤਿਆਰ ਕਰਵਾਇਆ ਹੋਇਆ ਬਾਈ ਨੇ, ਲੱਖਾਂ ਰੁਪਏ ਲੱਗੇ ਨੇ ਇਸ ਟਰੈਕਟਰ ਦੇ ਉੱਤੇ, ਕਿਉਂਕਿ JCB ਦਾ ਇੰਜਨ ਹੈ। ਮੈਂ ਵਾਰ-ਵਾਰ ਦੱਸ ਰਿਹਾ ਇਸ ਕਰਕੇ ਕਿਉਂਕਿ ਇਸ ਦੇ ਵਿੱਚ ਪਾਵਰ ਬਹੁਤ ਹੈ। JCB ਦਾ ਇੰਜਨ ਲੱਗ ਜਾਏ ਜਿਸ ਟਰੈਕਟਰ ਦੇ ਵਿੱਚ ਤੇ ਬਹੁਤ ਪਾਵਰ ਦੇ ਨਾਲ ਚੱਲਣਾ ਅੱਗੇ ਵੱਲ, ਜਦੋਂ ਦਿੱਲੀ ਵੱਲ ਕੂਚ ਜਾਣਾ। ਪਰ ਇਹਨਾਂ ਦੇ ਵੀ ਕਹਿਣਾ ਕਿ ਅਗਰ ਜੇ ਮੀਟਿੰਗ ਦਾ ਸਿੱਟਾ ਨਾ ਨਿਕਲਿਆ ਫਿਰ ਇਹ ਚੀਜ਼ਾਂ ਵਰਤੀਆਂ ਜਾਣਗੀਆਂ, ਕਿਉਂਕਿ ਹੱਲਾ ਗੁੱਲਾ ਜ਼ਿਆਦਾ ਹੋ ਸਕਦਾ, ਅੱਗੇ ਵੱਲ ਜਾ ਕੇ ਹਟਾਂਗੇ। ਇਹਨਾਂ ਨੇ ਇੱਕ ਤਸਵੀਰ ਹੋਰ ਦੱਸੀ ਹੈ ਕਿ ਜਿਹੜੇ ਟਾਇਰ ਨੇ ਟਰੈਕਟਰ ਦੇ, ਉਹਨਾਂ ਦੇ ਵਿੱਚ ਹਵਾ ਨਹੀਂ, ਉਹਨਾਂ ਦੇ ਵਿੱਚ ਕੋਈ ਹੋਰ ਦੂਜੀ ਤੀਜੀ ਚੀਜ਼ ਹੈ, ਪਰ ਉਹ ਕੀ ਹੈ ਉਹ ਮੌਕੇ ਤੇ ਦੱਸਾਂਗੇ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਂਸਰ ਯੋਗ ਦੇ ਸੀ ਹਰੀਸ਼, ਧੰਨਵਾਦ।